ਮੈਂ ਦੀਪਕ ਚਾਵਲਾ, ਟ੍ਰੈਫਿਕ ਮਾਰਸ਼ਲ, ਡਿਸਟ੍ਰਿਕਟ ਪਟਿਆਲਾ। ਮੈਂ ਸਮੂਹ ਰਾਜਪੁਰਾ ਨਿਵਾਸੀ ਤੇ ਸ਼ਹਿਰ ਵਾਸੀਆਂ ਤੇ ਸਾਰਿਆਂ ਨੂੰ ਬਹੁਤ-ਬਹੁਤ ਦਿਵਾਲੀ ਦੀ ਸ਼ੁਭਕਾਮਨਾਏਂ ਦਿੰਦਾ ਹਾਂ। ਮੈਂ ਦੀਪਕ ਚਾਵਲਾ, ਟ੍ਰੈਫਿਕ ਮਾਰਸ਼ਲ, ਡਿਸਟ੍ਰਿਕਟ ਪਟਿਆਲਾ। ਮੈਂ ਸਮੂਹ ਰਾਜਪੁਰਾ ਨਿਵਾਸੀ ਤੇ ਸ਼ਹਿਰ ਵਾਸੀਆਂ ਤੇ ਸਾਰਿਆਂ ਨੂੰ ਬਹੁਤ-ਬਹੁਤ ਦਿਵਾਲੀ ਦੀ ਸ਼ੁਭਕਾਮਨਾਏਂ ਦਿੰਦਾ ਹਾਂ। ਨਾਲ ਹੀ ਅੱਜ ਬੰਦੀ ਦਿਵਸ, ਗੁਰਪੁਰਬ ਤੇ ਵਿਸ਼ਕਰਮਾ ਡੇ ਦੀ ਵੀ ਬਹੁਤ ਸਾਰਿਆਂ ਨੂੰ ਵਧਾਈ। ਮੈਂ ਆਪਣੇ ਵੱਲੋਂ ਤੁਹਾਡੇ ਪ੍ਰੈਸ ਦੇ ਮਾਧਿਅਮ ਤੋਂ ਇਹ ਕਹਿਣਾ ਚਾਹੂੰਗਾ ਕਿ ਦੇਖੋ, ਤਿਉਹਾਰ ਦੇ ਦਿਨ ਹੈ, ਟ੍ਰੈਫਿਕ ਦੀ ਸਮੱਸਿਆ ਬਹੁਤ ਜ਼ਿਆਦਾ ਹੋ ਜਾਂਦੀ ਹੈ। ਇਸ ਕਰਕੇ ਮੈਂ ਸਾਰਿਆਂ ਨੂੰ ਤੁਹਾਡੇ ਚੈਨਲ ਦੇ ਮਾਧਿਅਮ ਤੋਂ ਅਪੀਲ ਕਰਦਾ ਹਾਂ, ਰਿਕੁਐਸਟ ਕਰਦਾ ਹਾਂ ਕਿ ਆਪਾਂ ਕੋਈ ਵੀ ਸੜਕ ਤੇ ਗੱਡੀ ਇੰਜ ਨਹੀਂ ਲਾਣੀ, ਤਾਂ ਜੋ ਟ੍ਰੈਫਿਕ ਦੀ ਸਮੱਸਿਆ ਉਤਪੰਨ ਨਾ ਹੋਵੇ। ਤੇ ਮੈਂ ਸਾਰਿਆਂ ਨੂੰ ਸ਼ੁਭਕਾਮਨਾਏਂ ਦਿੰਦਾ ਹਾਂ, ਬਹੁਤ ਬਹੁਤ ਮੁਬਾਰਕ ਦਿੰਦਾ।